ਆ ਮਿੰਟੂ ਜੀ, ਸਾਰੀਆਂ ਗੱਲਾਂ ਜਿਹੜੀਆਂ ਆਉਂਦੀਆਂ ਨੇ ਨਾ ਆਪਣੇ ਕੋਲੇ, ਦਰਸ਼ਕਾਂ ਕੋਲੇ, ਇੱਧਰ ਉੱਧਰੋਂ ਹੁੰਦੀਆਂ ਨੇ, ਇਹ ਤਾਂ ਟੀ ਵੀ ਚੈਨਲ ਨੇ, ਕੁਛ ਕੋਈ ਯੂਟਿਊਬ ਚੈਨਲ ਬਣੇ ਹੋਏ ਨੇ, ਪਰ ਇੱਕ ਖਬਰ ਕਹਿ ਲਓ ਜਾਂ ਇੱਕ ਜਾਣਕਾਰੀ ਕਹਿ ਲਓ ਕਿ ਜਿਹੜਾ ਜੰਗਬੰਦੀ ਦੇ ਦਿਨ ਸੀ ਜਾਂ ਆਪਰੇਸ਼ਨ ਸਿੰਦੂਰ ਵਾਲਾ ਜਿਹੜਾ ਦੌਰ ਸੀ, ਉਹਦੇ ਵਿੱਚ ਜਿਸ ਤਰ੍ਹਾਂ ਖਬਰਾਂ ਚਲਾਈਆਂ ਗਈਆਂ ਨਾ, ਧੜਾ ਧੜ ਖਬਰਾਂ ਆਈਆਂ, ਕੋਈ ਭਾਵੇਂ ਉਹ ਪਾਕਿਸਤਾਨ ਮੀਡੀਆ ਸੀ, ਭਾਵੇਂ ਇੰਡੀਅਨ ਮੀਡੀਆ, ਅਤੇ ਗੱਲਾਂ ਬਹੁਤੀਆਂ ਇਹੋ ਜਿਹੀਆਂ ਸੀ ਜਿਹੜੀਆਂ ਕਿ ਸਾਨੂੰ ਪਤਾ ਹੀ ਨਹੀਂ ਸੀ, ਜਿਹੜੀਆਂ ਕੋਈ ਕਿਸੇ ਤਰ੍ਹਾਂ ਕੋਈ ਪੁਖਤਾ ਗੱਲਾਂ ਹੀ ਨਹੀਂ ਸੀ, ਨਾ ਫੌਜ ਵੱਲੋਂ ਸੀ ਨਾ ਸਰਕਾਰ ਵੱਲੋਂ, ਪਰ ਲੋਕਾਂ ਨੂੰ ਡਰਾਇਆ ਬਹੁਤ ਗਿਆ। ਲੋਕਾਂ ਦੇ ਮਨਾਂ ਦੇ ਵਿੱਚ ਖੌਫ ਬਹੁਤ ਸੀ ਇਸ ਚੀਜ਼ ਦਾ ਕਿ ਆਹ ਹੋ ਗਿਆ ਜੀ, ਉਹ ਹੋ ਗਿਆ ਜੀ, ਇਸ ਤਰ੍ਹਾਂ ਹੋ ਜਾਣਾ, ਕਬਜ਼ੇ ਹੋ ਜਾਣੇ ਆ। ਉਹ ਚੀਜ਼ਾਂ ਦੇ ਚੱਲਦੇ ਨਾ ਲੋਕਾਂ ਦਾ ਕਹਿ ਲਓ ਕਿ ਮਨ ਭੱਜ ਗਿਆ, ਜਿੱਥੇ ਡਰ ਵੀ ਗਿਆ ਉੱਥੇ ਭੱਜ ਵੀ ਗਿਆ ਚੈਨਲਾਂ ਤੋਂ ਜਾਂ ਜਿਹੜੇ ਨਿਊਜ਼ ਚੈਨਲ ਨੇ ਉਹਨਾਂ ਤੋਂ, ਅਤੇ ਲੋਕਾਂ ਨੇ ਕਹਿੰਦੇ ਕਿ ਦੇਖਣਾ ਹੀ ਘੱਟ ਕਰਤਾ ਇਹਨਾਂ ਨੂੰ। ਇਹੋ ਜਿਹਾ ਵੀ ਮਸਲਾ ਪੈ ਗਿਆ ਕਈ ਵਾਰੀ ਕੁਛ ਚੀਜ਼ਾਂ 'ਤੇ ਅਸੀਂ ਤਾਂ ਆਪ ਹੀ ਆਪਦੇ ਪੈਰੀਂ ਕੁਹਾੜਾ ਮਾਰਦੇ।
ਦੇਖੋ, ਗੱਲ ਇਹ ਆ ਕਿ ਜਿਹੜਾ ਇੰਡੀਆ ਦਾ ਮੀਡੀਆ ਦਾ ਇੱਕ ਹਿੱਸਾ ਹੈ, ਉਹ ਇੰਨਾ ਜ਼ਿਆਦਾ ਅੱਗੇ ਵੱਧ ਗਿਆ, ਇੰਨਾ ਜ਼ਿਆਦਾ ਅੱਗੇ ਵੱਧ ਗਿਆ ਕਿ ਕੁਝ ਲੋਕ ਉਸ ਨੂੰ ਬਰਦਾਸ਼ਤ ਹੀ ਨਹੀਂ ਕਰ ਪਾ ਰਹੇ।
ਹੂੰ ਹੂੰ
ਮਤਲਬ ਕਿ ਜੇ ਤੁਸੀਂ ਨਿਊਜ਼ ਚੈਨਲ ਖੋਲ੍ਹਦੇ ਹੋ, ਉੱਥੇ ਨਿਊਜ਼ ਦੀ ਜਗ੍ਹਾ ਤੇ ਤੁਹਾਨੂੰ ਮਿਲ ਰਹੀ ਹੈ ਨਫ਼ਰਤ, ਤਾਂ ਜਿਹੜਾ ਸਿਆਣਾ ਬੰਦਾ ਫਿਰ ਉਹ ਉਹਦੇ ਵੱਲ ਮੂੰਹ ਕਿਉਂ ਕਰੇਗਾ?
ਹੂੰ ਜੀ।
ਤੇ ਇੱਕ ਰਿਪੋਰਟ ਜਿਹੜੀ ਆ ਉਹ ਆਈ ਆ, ਮੈਂ ਉਹ ਰਿਪੋਰਟ ਵੀ ਕੱਢਣ ਦਾ ਯਤਨ ਕਰਦਾ।
ਹੂੰ
ਇਹਦੇ ਵਿੱਚ ਜੋ ਅੰਕੜਾ ਆਧਾਰਿਤ ਰਿਪੋਰਟ ਹੈ, ਬੜੀ ਸੋਹਣੀ ਰਿਪੋਰਟ ਕੱਲ੍ਹ ਛਪੀ ਸੀਗੀ ਦੈਨਿਕ ਭਾਸਕਰ 'ਚ, ਤੇ ਮੈਂ ਉਹ ਪੜ੍ਹਦਾ ਪਿਆ ਸੀ। ਮੈਂ ਕਿਹਾ ਲਓ ਵੇਖ ਲਓ ਕਿ ਅਖੀਰ ਆਪਦੀ ਮੌਤ ਆਪ ਹੀ ਕਈ ਵਾਰ ਬੰਦਾ ਮਰ ਜਾਂਦਾ, ਜਾਂ ਕਹਿ ਲਓ ਕਿ ਪੇਸ਼ਾ ਜਿਹੜਾ ਉਹ ਆਪ ਹੀ ਹੌਲੀ ਹੌਲੀ ਡਾਊਨ ਹੋ ਜਾਂਦਾ।
ਹੂੰ
ਯਾਨੀ ਸੱਤ ਅੱਠ ਦਾ ਜਿਹੜਾ ਆਪਰੇਸ਼ਨ ਸਿੰਦੂਰ ਆ, ਉਸ ਤੋਂ ਬਾਅਦ ਰਾਤ ਨੂੰ ਜਿਹੜਾ ਸਾਢੇ ਅੱਠ ਤੋਂ ਸਾਢੇ ਨੌ ਦੇ ਵਿੱਚ, ਜਿਹਨੂੰ ਆਪਾਂ ਪ੍ਰਾਈਮ ਟਾਈਮ ਕਹਿੰਦੇ ਆ, ਮੀਡੀਆ ਦਾ ਨਾ ਆਪਣਾ ਹਿਸਾਬ ਕਿਤਾਬ ਹੁੰਦਾ, ਭਾਸ਼ਾ ਵਗੈਰਾ ਜਿਹੜੀ ਹੁੰਦੀ ਹੈ,
ਜੀ,
ਤਾਂ ਇਹਨਾਂ ਦੇ ਸ਼ਬਦ ਹੁੰਦੇ ਆ ਪ੍ਰਾਈਮ ਟਾਈਮ। ਪ੍ਰਾਈਮ ਟਾਈਮ ਹੁੰਦਾ ਮਤਲਬ ਕਿ ਰਾਤ ਨੂੰ ਸਾਢੇ ਕੁ ਸੱਤ ਤੋਂ ਲਾ ਲਓ ਸ਼ੁਰੂ ਹੋ ਜਾਂਦਾ, ਲਗਭਗ ਲਗਭਗ ਸਾਢੇ ਨੌ ਦਸ ਤੱਕ ਦਾ ਇਹ ਕੱਲ੍ਹ ਪ੍ਰਾਈਮ ਟਾਈਮ ਹੁੰਦਾ, ਜ਼ਿਆਦਾ ਦੇਖਦੇ ਆ।
ਹੂੰ ਹੂੰ ਜਿਸ ਟਾਈਮ ਲੋਕ ਥੋੜ੍ਹਾ ਫਰੀ ਹੋ ਕੇ ਖਬਰਾਂ ਦੇ ਨਾਲ ਜਾਂ ਜੁੜਦੇ ਨੇ ਚੀਜ਼ਾਂ ਦੇ ਨਾਲ।
ਤਾਂ ਇਹਨਾਂ ਨੇ ਮਤਲਬ ਕਿ ਜਿਹੜਾ ਸਟਾਰ ਸਪੋਰਟਸ ਹੈ ਉਹਦਾ ਅੰਕੜਾ ਕੱਢ ਕੇ ਦੱਸਿਆ ਕਿ ਸਟਾਰ ਸਪੋਰਟਸ ਇੱਕ ਨੂੰ ਹਿੰਦੀ ਹੈ ਜਿਹੜਾ, ਉਹਨੂੰ ਤਰਾਨਵੇਂ ਸੌ ਪੰਤਾਲੀ, ਠੀਕ ਹੈ ਜੀ, ਪ੍ਰਤੀ ਮਿੰਟ ਔਸਤਨ ਦਰਸ਼ਕ ਮਿਲੇ ਤਰਾਨਵੇਂ ਸੌ ਪੰਤਾਲੀ, ਠੀਕ ਹੈ ਜੀ, ਵਿਊਅਰਸ਼ਿਪ ਉਹਨਾਂ ਦੀ ਸੀ।
ਹੂੰ
ਜਦ ਕਿ ਪੂਰੇ ਹਿੰਦੀ ਨਿਊਜ਼ ਜੌਨਰ ਨੂੰ ਸਿਰਫ ਮਿਲਿਆ ਅਠਤਾਲੀ ਸੌ ਚੌਂਤੀ।
ਹੂੰ
ਕਿੰਨਾ ਫਰਕ ਰਹਿ ਗਿਆ? ਅੱਧੋ ਅੱਧਾ। ਇਹਦਾ ਮਤਲਬ ਕੀ ਆ?
ਇਹਦਾ ਮਤਲਬ ਇਹ ਆ ਕਿ ਲੋਕਾਂ ਨੇ ਖਹਿੜਾ ਹੀ ਛੱਡ ਦਿੱਤਾ ਕਿ ਇਹਨਾਂ ਦੇ ਬਕਵਾਸ ਦੇ ਨਾਲੋਂ ਆਓ ਆਪਾਂ ਆਈ ਪੀ ਐਲ ਮੈਚ ਦੇਖ ਲਈਏ, ਕਿਉਂਕਿ ਆਈ ਪੀ ਐਲ ਚੱਲ ਰਿਹਾ ਸੀਗਾ ਨਾ ਸਟਾਰ ਤੇ।
ਹੂੰ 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 ਜੀ।
ਆ ਜਿਹੜਾ ਆਪਾਂ ਅੰਕੜਾ ਕੱਢਿਆ ਹੈ, ਇਹ ਸਟਾਰ ਸਪੋਰਟਸ ਤੇ ਆਉਂਦੀ ਹੈ ਨਾ ਆਈ ਪੀ ਐਲ ਦੀ ਜਿੰਨੀ ਵੀ ਬ੍ਰੌਡਕਾਸਟਿੰਗ ਹੈ, ਲਾਈਵ ਸਟ੍ਰੀਮਿੰਗ ਜਿਹੜੀ ਆ ਉਹ ਸਟਾਰ ਤੇ ਚੱਲਦੀ ਆ।
ਹੂੰ ਜੀ। ਹੂੰ
ਜੀਓ ਹੌਟਸਟਾਰ ਉਹ ਵੀ ਆ ਗਿਆ ਨਾ ਹੁਣ, ਇਹਨਾਂ ਦੇ ਨਾਲ ਇਕੱਠੇ ਹੋ ਗਏ ਆ। ਤਾਂ ਕਹਿਣ ਦਾ ਮਤਲਬ ਆ ਕਿ ਵੇਖ ਲਓ ਕਿ ਆਮ ਬੰਦਾ ਨਹੀਂ ਤੇ ਇਹ ਹੁੰਦਾ ਕਿ ਯਾਰ ਜੰਗ ਦੇ ਬਾਰੇ ਕੀ ਹੋਊਗਾ, ਕੀ ਹੋ ਰਿਹਾ, ਅਸੀਂ ਖਬਰਾਂ ਤੋਂ ਮੈਂ ਜਾਣਕਾਰੀ ਹਾਸਲ ਕਰੀਏ।
ਹੂੰ ਹੂੰ ਜੀ ਜੀ।
ਤਾਂ ਇੱਕ ਮੌਕਾ ਇਦਾਂ ਦਾ ਆ ਗਿਆ ਕਿ ਉਹਨਾਂ ਨੇ ਆਖਿਆ ਕਿ ਦਫਾ ਕਰੋ, ਕ੍ਰਿਕਟ ਦੇਖ ਲਓ।
ਹੂੰ
ਤਾਂ ਇਹ ਸਾਡਾ ਜਿਹੜਾ ਮੀਡੀਆ, ਇੰਡੀਅਨ ਮੀਡੀਆ, ਉਸ ਨੂੰ ਸੋਚਣਾ ਪਵੇਗਾ, ਵਿਚਾਰਨਾ ਪਵੇਗਾ ਕਿ ਤੁਸੀਂ ਜਿਸ ਦਿਸ਼ਾ ਵੱਲ ਜਾ ਰਹੇ ਹੋ, ਜਿਸ ਦਿਸ਼ਾ ਵੱਲ ਤੁਸੀਂ ਵਧ ਰਹੇ ਹੋ, ਬਈ ਉਹਦਾ ਜ਼ਿੰਮੇਵਾਰ ਕੌਣ ਆ?
ਜੀ। ਹੂੰ
ਜ਼ਿੰਮੇਵਾਰ ਤੁਸੀਂ ਹੋ, ਆਪ ਹੋ।
ਬਿਲਕੁਲ, ਜੋੜਨ ਵਾਲੇ ਵੀ ਤੁਸੀਂ ਹੋ, ਤੋੜਨ ਵਾਲੇ ਵੀ ਤੁਸੀਂ ਹੋ।
ਬਿਲਕੁਲ। ਤੁਸੀਂ ਇਹ ਦੇਖੋ ਨਾ ਕਿ ਮੀਡੀਆ ਦੀ ਕਵਰੇਜ ਕਿਹੋ ਜਿਹੀ ਸੀਗੀ।
ਹੂੰ
ਪਹਿਲਾਂ ਤੇ ਇਹ ਆ ਕਿ ਪਹਿਲਗਾਮ ਦਾ ਜਿਹੜਾ ਹਮਲਾ ਸੀਗਾ, ਉਹਦੇ ਚ ਮੈਨੂੰ ਤੇ ਹਾਲੇ ਤੱਕ ਕਹਿ ਲਓ ਕਿ ਕੋਈ ਨਿੱਗਰ ਇਹਦੇ ਚ ਪ੍ਰਮਾਣਤਾ ਨਹੀਂ ਮਿਲੀ ਕਿ ਧਰਮ ਪੁੱਛ ਕੇ ਉਹਨਾਂ ਨੇ ਬੰਦੇ ਮਾਰੇ ਕਿ ਨਹੀਂ।
ਜੀ। ਹੂੰ
ਚਲੋ ਜੇ ਪੁੱਛ ਵੀ ਲਿਆ, ਜੇ ਉਹਨਾਂ ਨੇ ਅਜਿਹਾ ਕੀਤਾ ਹੈ, ਤਾਂ ਮੀਡੀਆ ਨੇ ਉਸ ਅੰਸ਼ ਨੂੰ ਇੰਨਾ ਰੈਪੀਟੀਸ਼ਨ ਦਿੱਤਾ, ਇੰਨਾ ਜ਼ਿਆਦਾ ਮਤਲਬ ਕਿ ਉਭਾਰਿਆ,
ਜੀ। ਹੂੰ ਹੂੰ
ਤਾਂ ਕਿਤੇ ਨਾ ਕਿਤੇ ਉਹ ਇਸ ਤਰ੍ਹਾਂ ਦਾ ਸੀਗਾ ਕਿ ਇੱਥੋਂ ਦਾ ਜਿਹੜਾ ਮੁਸਲਿਮ ਹੈ, ਜਿਹੜਾ ਸਾਡਾ ਇੱਥੋਂ ਦਾ ਵਸਿੰਦਾ ਹੈ, ਬਰੋਬਰ ਦਾ ਨਾਗਰਿਕ ਹੈ, ਕਿ ਉਹਦੇ ਪ੍ਰਤੀ ਵੀ ਨਫ਼ਰਤ ਪੈਦਾ ਕਰਨ ਦਾ ਯਤਨ ਕੀਤਾ
ਹੂੰ ਜੀ। ਹੂੰ ਇੱਕ ਤਰ੍ਹਾਂ ਸ਼ਾਰਪ ਕਰ ਕਰਕੇ ਤੀਰ ਚਲਾਉਣ ਵਾਲੀ ਗੱਲ ਹੋ ਜਾਂਦੀ ਸ਼ਬਦਾਂ ਦੀ।
ਬਹੁਤ ਜ਼ਿਆਦਾ। ਤਾਂ ਇਹ ਤੇ ਚਲੋ ਸਾਡੇ ਲੋਕ ਬਹੁਤ ਅੱਛੇ ਨੇ, ਮੈਂ ਤੇ ਅੱਜ ਵੀ ਕਹਿੰਦਾ ਕਿ ਇੰਡੀਅਨ ਲੋਕਾਂ ਨੂੰ ਠੀਕ ਆ, ਕਈ ਵਾਰ ਗੁੱਸੇ ਨਾਲ ਆਪਾਂ ਬੋਲ ਪੈਂਦੇ ਆ, ਪਰ ਲੋਕ ਸਿਆਣੇ ਸਨ।
ਹੂੰ ਜੀ।
ਇਹਨਾਂ ਨੇ ਤੇ ਇੱਥੇ ਦੰਗੇ ਕਰਾਉਣ ਦਾ ਪੂਰਾ ਮੁੱਢ ਬੰਨ ਰੱਖਿਆ ਸੀਗਾ।
ਹੂੰ ਬਿਲਕੁਲ।
ਲੋਕਾਂ ਨੇ ਮੁਸਲਮਾਨਾਂ ਦੇ ਘਰਾਂ ਤੇ ਕੋਈ ਹਮਲੇ ਨਹੀਂ ਕੀਤੇ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਆਈ ਕਿ ਆਪਸ ਦੇ ਵਿੱਚ ਕੋਈ ਫਿਰਕੂ ਫਸਾਦ ਹੋਇਆ ਹੋਵੇ, ਪਰ ਇਹ ਕੋਈ ਕਸਰ ਹੀ ਨਹੀਂ ਛੱਡ ਰਹੇ।
ਜੀ। ਹੂੰ
ਤਾਂ ਜਦੋਂ ਤੁਸੀਂ ਇਸ ਤਰ੍ਹਾਂ ਦੀ ਰਿਪੋਰਟਿੰਗ ਕਰਦੇ ਹੋ ਕਿ ਬਾਈ ਫੌਜ ਇੱਥੇ ਪਹੁੰਚ ਗਈ, ਉੱਥੇ ਪਹੁੰਚ ਗਈ, ਬਾਅਦ ਦੇ ਵਿੱਚ ਫੌਜ ਉਸ ਗੱਲ ਦਾ ਜ਼ਿਕਰ ਹੀ ਨਹੀਂ ਕਰਦੀ, ਪੁਸ਼ਟੀ ਨਹੀਂ ਕਰਦੀ, ਤਾਂ ਫਿਰ ਤੁਹਾਡੇ ਕੋਲ ਇਨਫੋਰਮੇਸ਼ਨ ਲੈਣ ਵੀ ਕਿਉਂ ਆਏਗਾ ਅਗਲਾ?
ਹੂੰ ਜੀ। ਬਿਲਕੁਲ ਬਿਲਕੁਲ, ਜਦੋਂ ਤੁਸੀਂ ਸਹੀ ਇਨਫੋਰਮੇਸ਼ਨ ਦੇ ਹੀ ਨਹੀਂ ਰਹੇ ਕਿਸੇ ਤਰ੍ਹਾਂ ਦੀ।
ਕਿ ਇੱਕ ਤਾਂ ਤੁਸੀਂ ਨਫ਼ਰਤ ਫੈਲਾ ਰਹੇ ਹੋ ਤੇ ਦੂਜਾ ਤੁਹਾਡੀ ਜਿਹੜੀ ਇਨਫੋਰਮੇਸ਼ਨ ਆ ਉਹੀ ਰੋਂਗ ਹੈ ਤੇ ਬਹੁਤ ਜ਼ਿਆਦਾ ਗਲਤ ਆ, ਫਿਰ ਕੀ ਲੈਣ ਅਗਲਾ ਆਏਗਾ?
ਹੂੰ ਹੂੰ ਜੀ।
ਇਹਦਾ ਮਤਲਬ ਹੈ ਕਿ ਜੋ ਆਪਾਂ ਦੇਖਦੇ ਹਾਂ ਕਿ ਇੱਕ ਆਜ਼ਾਦ ਮੀਡੀਆ ਜਾਂ ਕਹਿ ਲਓ ਕਿ ਵੈਬ ਮੀਡੀਆ ਹੈ, ਉਹਦਾ ਜਿਹੜਾ ਬਿਜ਼ਨਸ ਵੱਧ ਰਿਹਾ, ਜਿਹੜਾ ਉਹਦਾ ਦਾਇਰਾ ਵੱਧ ਰਿਹਾ, ਉਹ ਸ਼ਾਇਦ ਇਹੀ ਕਾਰਨ ਹੈ ਕਿ ਇਧਰੋਂ ਮੇਨ ਸਟ੍ਰੀਮ ਨਾਲੋਂ ਦਰਸ਼ਕ ਟੁੱਟ ਰਿਹਾ ਹੈ ਤੇ ਆਪੋ ਆਪਣੇ ਹਿਸਾਬ ਦੇ ਨਾਲ, ਚਾਹੇ ਉਹ ਪੰਜਾਬੀ ਮੀਡੀਆ ਲਾ ਲਓ, ਹਿੰਦੀ ਲਾ ਲਓ, ਕਿ ਉਸ ਹਿਸਾਬ ਨਾਲ ਦਰਸ਼ਕ ਆਪੋ ਆਪਣੇ ਪਸੰਦੀਦਾ ਜਿਹੜੇ ਲੋਕ ਨੇ, ਕੰਮ ਕਰਨ ਵਾਲੇ ਨੇ, ਚਾਹੇ ਉਹ ਵਿਸ਼ਲੇਸ਼ਕ ਨੇ, ਚਾਹੇ ਪੱਤਰਕਾਰ ਨੇ, ਤਾਂ ਉਹ ਉਹਨਾਂ ਦੇ ਚੈਨਲਾਂ ਵੱਲ ਜਾ ਰਹੇ ਨੇ।
ਹੂੰ ਹੂੰ ਕਾਰਨ ਹੈ। ਹੂੰ ਹੂੰ ਹੂੰ
ਜੀ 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 ਬਿਲਕੁਲ
ਬਿਲਕੁਲ, ਆਪ ਚੁਣਦਾ ਆਪਣੀ ਮਰਜ਼ੀ ਦੇ ਹਿਸਾਬ ਨਾਲ, ਆਪਣੇ ਹਿਸਾਬ ਨਾਲ। ਬਿਲਕੁਲ, ਪੀਬੀ ਇਕੱਤੀ ਜੀ ਕਹਿ ਰਹੇ ਨੇ ਕਿ ਚੈਨਲ ਤੇ ਕਹਿੰਦੇ ਬਹੁਤ ਅੱਗੇ ਵੱਧ ਗਏ, ਕਹਿੰਦੇ ਇਸ ਕਰਕੇ ਗੋਦੀ ਮੀਡੀਆ ਦਾ ਵੀ ਇੱਕ ਜ਼ਿਕਰ ਕਰ ਰਹੇ ਨੇ, ਕਹਿੰਦੇ ਪਤਨ ਸ਼ੁਰੂ ਹੋ ਗਿਆ। ਔਰ ਰਜਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਭਗਤਾ ਜੀ ਵੀ ਕਹਿੰਦੇ ਉਹਨਾਂ ਚੈਨਲਾਂ ਤੇ ਵਿਸ਼ਵਾਸ ਕਰਦੇ ਆ, ਉਹਨਾਂ ਦੀਆਂ ਖਬਰਾਂ ਨੂੰ ਸੱਚ ਮੰਨਦੇ ਆ। ਤੇ ਇਹ ਤੇ ਹੈ ਹੀ ਜੀ, ਹੋ ਸਕਦਾ ਸੰਧੂਰ ਆਪਰੇਸ਼ਨ ਨਾਲ ਕਹਿੰਦੇ ਕੇਂਦਰ ਸਰਕਾਰ ਦਾ ਪਤਨ ਵੀ ਹੋ ਸਕਦਾ, ਪੀਬੀ ਇਕੱਤੀ ਜੀ ਕਹਿ ਰਹੇ ਨੇ। ਔਰ ਜਤਿੰਦਰ ਕੁਮਾਰ ਜੀ ਕਹਿ ਰਹੇ ਨੇ ਕਿ ਤੁਸੀਂ ਸੰਗਰੂਰ ਜੇਲ੍ਹ ਦੇ ਡੀਐਸਪੀ ਗੁਰਪ੍ਰੀਤ ਸਿੰਘ ਵਾਲੀ ਕਹਿੰਦੇ ਖਬਰ ਤੁਸੀਂ ਨਹੀਂ ਕੀਤੀ। ਇਹ ਅਸੀਂ ਸ਼ੁੱਕਰਵਾਰ ਨੂੰ ਖਬਰ ਕੀਤੀ ਸੀ ਜੀ, ਜ਼ਰੂਰ ਤੁਸੀਂ ਸ਼ੁੱਕਰਵਾਰ ਵਾਲਾ ਪ੍ਰੋਗਰਾਮ ਦੇਖ ਸਕਦੇ ਹੋ, ਉਸ ਦਿਨ ਇਹ ਗੱਲ ਕੀਤੀ ਸੀ। ਮੋਬਾਈਲ ਜਿਹੜੇ ਤੁਸੀਂ ਜ਼ਿਕਰ ਕਰ ਰਹੇ ਹੋ, ਮੋਬਾਈਲ ਕਿੱਥੋਂ ਫੜੇ ਗਏ, ਕਿੰਨੇ ਫੜੇ ਗਏ, ਸਾਰੀ ਗੱਲ ਦੱਸੀ
ਸਰ, ਪਹਿਲੀ ਗੱਲ ਇਹ ਆ ਕਿ ਅਸੀਂ ਤਕਰੀਬਨ ਸਾਰੀਆਂ ਖਬਰਾਂ ਕਰ ਦਿੰਦੇ ਹਾਂ ਜਿਹੜੀਆਂ ਵੀ ਚੱਲਦੀਆਂ ਹੁੰਦੀਆਂ, ਤੇ ਦੂਜੀ ਗੱਲ ਇਹ ਆ ਸਭ ਕਿ ਅਸੀਂ ਪੂਰੀ ਦੁਨੀਆ ਨੂੰ ਕਵਰ ਕਰ ਲਈਏ ਐਸਾ ਵੀ ਸੰਭਵ ਨਹੀਂ ਹੈ, ਅਸੀਂ ਪੂਰੇ ਪੰਜਾਬ ਦੀਆਂ ਖਬਰਾਂ ਕਰ ਜਾਈਏ ਐਸਾ ਵੀ ਸੰਭਵ ਨਹੀਂ ਹੈ।
ਜੀ। ਹੂੰ ਹੂੰ ਬਿਲਕੁਲ ਜੀ, ਖਬਰਾਂ ਹੁੰਦੀਆਂ ਹੀ ਇੰਨੀਆਂ ਨੇ।
ਸੋ ਇਸ ਕਰਕੇ ਸਾਡਾ ਯਤਨ ਹੁੰਦਾ, ਅਸੀਂ ਅੱਠ ਦਸ ਤੇ ਮੋਟੀਆਂ ਖਬਰਾਂ ਕਰਦੇ ਹਾਂ, ਫਿਰ ਸਾਡਾ ਜਿਹੜਾ ਪਿਆਰਾ ਦਰਸ਼ਕ ਵਰਗ ਆ ਉਹਨਾਂ ਦੇ ਸਵਾਲਾਤ ਹੁੰਦੇ ਆ। ਸੋ ਇਸ ਕਰਕੇ ਕਈ ਵਾਰ ਖਬਰ ਰਹਿ ਵੀ ਜਾਂਦੀ ਆ, ਇਹਦੇ 'ਚ ਕੋਈ ਨਹੀਂ, ਪਰ ਅਸੀਂ ਇਹ ਕੀਤੀ ਆ।
ਹੂੰ
ਸੋ ਪਲੀਜ਼ ਟੁੱਟਵੇਂ ਨਾ ਜੁੜਿਆ ਕਰੋ, ਰੈਗੂਲਰ ਸੁਣਦੇ ਰਿਹਾ ਕਰੋ, ਤੁਹਾਨੂੰ ਪਤਾ ਲੱਗੇਗਾ।
ਜੀ ਜੀ
ਹਾਲੇ ਮੈਨੂੰ ਲੱਗਦਾ ਤੁਸੀਂ ਟੁੱਟਵੇਂ ਹੋ।
ਜੀ ਜੀ ਬਿਲਕੁਲ ਬਿਲਕੁਲ ਜੀ। ਜ਼ੋਰਾਵਰ ਢਿੱਲੋਂ ਜੀ ਕਹਿ ਰਹੇ ਨੇ ਕਿ ਪੰਜਾਬ ਦੀ ਸਿੱਖਿਆ ਕ੍ਰਾਂਤੀ ਤੇ ਯੁੱਧ ਨਸ਼ਿਆਂ ਵਿਰੁੱਧ ਬਾਰੇ ਕਹਿੰਦੇ ਹੁਣ ਤੱਕ ਦੀ ਰਿਪੋਰਟ ਦਰਸ਼ਕਾਂ ਨੂੰ ਸਾਂਝੀ ਕਰ ਦਿਓ, ਕਹਿੰਦੇ ਕਿੱਥੇ ਜੇ ਪਹੁੰਚੀ ਹੈ ਕ੍ਰਾਂਤੀ ਤੇ ਯੁੱਧ। ਵੈਸੇ ਹੂੰ
ਨਹੀਂ, ਉਹ ਚੱਲੀ ਜਾਂਦਾ ਜੀ, ਆਪਣੇ ਕੋਲ ਤੇ ਕੀ ਉਹਨਾਂ ਦਾ ਕੋਈ ਹੁਣ ਡਾਟਾ ਤੇ ਹੈ ਨਹੀਂਗਾ ਜੀ ਜਿਹੜਾ ਆਪਾਂ ਸ਼ੇਅਰ ਕਰੀਏ ਕਿ ਬਾਈ ਸਿੱਖਿਆ ਕ੍ਰਾਂਤੀ ਕਿੱਥੋਂ ਤੱਕ ਚਲੀ ਗਈ ਹੈ।
ਹੂੰ ਪਰ ਇਹ ਆ ਵੀ ਕੇਜਰੀਵਾਲ ਸਾਹਿਬ ਤੇ ਦੁਬਾਰਾ ਤੋਂ ਫੇਰ ਐਕਟਿਵ ਨੇ ਹੁਣ।
ਦੇਖੋ, ਕੇਜਰੀਵਾਲ ਬਾਰੇ ਤੇ ਮੈਂ ਇੱਕ ਗਰੁੱਪ 'ਚ ਸੁਣਿਆ, ਉੱਥੇ ਇੱਕ ਬਹੁਤ ਨਾਮੀ ਪੱਤਰਕਾਰ ਆ ਨੌਜਵਾਨ।